ਸਥਾਨਕ ਸਾਹਨੇਵਾਲ ਦੇ ਪੁਰਾਣਾ ਬਾਜ਼ਾਰ ਦੇ ਸ਼੍ਰੀ ਸ਼ਨੀ ਧਾਮ ਮੰਦਿਰ 'ਚ ਸ਼ਰਧਾਲੂਆਂ ਦੇ ਵੱਲੋਂ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਰਧਾਲੂਆਂ ਦੇ ਵੱਲੋਂ ਸ੍ਰੀ ਕ੍ਰਿਸ਼ਨ ਭਗਵਾਨ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ। ਮੰਦਿਰ ਦੇ ਮੁੱਖ ਪ੍ਰਬੰਧਕ ਪੰਡਿਤ ਸੰਜੀਵ ਕੁਮਾਰ ਵੱਲੋਂ ਮੰਦਿਰ ਵਿੱਚ ਇਸ ਮੌਕੇ ਤੇ ਆਉਣ ਵਾਲੇ ਸ਼ਰਧਾਲੂਆਂ ਲਈ ਪੁਖਤਾ ਪ੍ਰਬੰਧ ਵੀ ਕੀਤੇ ਗਏ ਸਨ। ਇਸ ਦੌਰਾਨ ਪੰਡਿਤ ਸੰਜੀਵ ਕੁਮਾਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਦਿਰ ਦੇ ਪੰਡਾਲ ਵਿਖੇ ਭਜਨ ਮੰਡਲੀ ਦੇ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਜੀਵਨੀ ਦਾ ਗੁਣਗਾਨ ਕੀਤਾ ਗਿਆ। ਸ਼ਰਧਾਲੂਆਂ ਦੇ ਵੱਲੋਂ ਸ਼ਰਧਾ ਨਾਲ ਸਾਰਾ ਦਿਨ ਮੰਦਿਰ ਵਿਖੇ ਸ੍ਰੀ ਕ੍ਰਿਸ਼ਨ ਜੀ ਦੇ ਨਾਮ ਦਾ ਗੁਣਗਾਨ ਕੀਤਾ ਗਿਆ ਤੇ ਰਾਤ 12 ਵਜੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਉਤਸਵ ਤੋਂ ਬਾਅਦ ਸੰਗਤਾਂ ਨੂੰ ਮੱਖਣ ਮਿਸਰੀ ਅਤੇ ਪੇੜਿਆਂ ਦਾ ਵਿਸ਼ੇਸ਼ ਪ੍ਰਸਾਦ ਵੀ ਵੰਡਿਆ ਗਿਆ। ਇਸ ਮੌਕੇ ਤੇ ਸਾਹਨੇਵਾਲ ਨਗਰ ਕੌਂਸਲ ਦੇ ਡਿਪਟੀ ਮੇਅਰ ਸਵਰਨ ਕੁਮਾਰ ਸੋਨੀ ਦੇ ਵੱਲੋਂ ਜੋਤ ਪ੍ਰਚੰਡ ਕੀਤੀ ਗਈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਮੋਹਿਤ ਕੁਮਾਰ ਸ਼ਾਸਤਰੀ, ਜੋਗਿੰਦਰ ਸਿੰਘ, ਰਾਹੁਲ ਸ਼ਰਮਾ, ਰਵੀਸ਼ ਕੁਮਾਰ, ਮੰਗਤ ਰਾਮ, ਬਾਦਲ, ਦਲਬੀਰ ਸਿੰਘ, ਮਾਨ ਸਿੰਘ ਸਾਹਨੀ, ਰਾਜੂ ਹੀਰਾ, ਗੁਰਦੀਪ ਸਿੰਘ ਮੰਗਟ ਰਾਮਪੁਰ ਅਤੇ ਹੋਰ ਸਮੂਹ ਸੰਗਤਾਂ ਹਾਜ਼ਰ ਸਨ।
कहीं धूप कहीं छाया, ये सब तेरी है माया। ਅੱਜ ਦਾ ਜੋ ਜਨਮ ਅਸ਼ਟਮੀ ਦਾ ਦਿਹਾੜਾ ਵਾ, ਇਹ ਦੁਨੀਆ ਦੇ ਕੋਨੇ-ਕੋਨੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਹਰ ਜਗ੍ਹਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਔਰ ਇਸੇ ਤਰ੍ਹਾਂ ਅੱਜ ਸਾਹਨੇਵਾਲ ਦੇ ਵਿੱਚ ਵੀ ਇਹ ਅਸ਼ਟਮੀ ਦਾ ਦਿਨ ਹੈ ਜਿਹੜਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਔਰ ਜਿੱਥੇ ਕਿ ਮੈਂ ਸ਼ਨੀ ਦੇ ਮੰਦਿਰ ਦੇ ਵਿੱਚ ਪਹੁੰਚਿਆ ਔਰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਕਿ ਇਹਨਾਂ ਦੇ ਜ਼ਰੀਏ ਮੈਨੂੰ ਪੂਜਾ ਤੇ ਬੈਠਣ ਦਾ ਮੌਕਾ ਮਿਲਿਆ ਤੇ ਬਹੁਤ ਆਨੰਦ ਆਇਆ। ਔਰ ਅੱਜ ਜਿਹੜਾ ਦਿਨ ਹੈ, ਇਹ ਪੂਰਾ ਸਾਹਨੇਵਾਲ ਦੇ ਵਿੱਚ ਪੂਰੀ ਖੁਸ਼ੀ ਦਾ ਦਿਨ ਹੈ। ਔਰ ਪੰਡਿਤ ਜੀ ਬਹੁਤ ਭਾਗਿਆਸ਼ਾਲੀ ਨੇ ਜਿਨ੍ਹਾਂ ਦੇ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਹ ਜਿਹੜਾ ਮੰਦਿਰ ਹੈ, ਸ਼ਨੀ ਦੇਵ ਮੰਦਿਰ, ਇਹਨਾਂ ਦੇ ਜਿਹੜੇ ਆਗੂ ਨੇ, ਸੇਵਾਦਾਰ ਨੇ, ਸਾਡੇ ਪੰਡਿਤ ਜੀ, ਇਹ ਵੀ ਅੱਜ ਵਧਾਈ ਦੇ ਪਾਤਰ ਨੇ। ਸੋ ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ।
ਅੱਜ ਜਿਹੜੀ ਜਨਮ ਅਸ਼ਟਮੀ ਮਨਾਈ ਗਈ ਹੈ ਸੰਗਤਾਂ ਮੰਦਿਰ ਵਿੱਚ, ਸਵਰਨ ਸੋਨੀ ਵੀ ਪਹੁੰਚੇ,
ਕਾਫੀ ਜਿਹੜਾ ਉਤਸਵ ਮਨਾਇਆ ਜਾ ਰਿਹਾ ਹੈ।
ਸਾਰਿਆਂ ਨੂੰ ਪਹਿਲਾਂ ਤਾਂ ਕ੍ਰਿਸ਼ਨ ਜਨਮ ਅਸ਼ਟਮੀ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇਹ ਜਿਹੜੀ ਜਨਮ ਅਸ਼ਟਮੀ ਆ, ਭਾਦੋਂ ਦੀ ਅਸ਼ਟਮੀ ਨੂੰ, ਕ੍ਰਿਸ਼ਨ ਪੱਖ ਦੀ ਅਸ਼ਟਮੀ ਨੂੰ ਕ੍ਰਿਸ਼ਨ ਜੀ ਦਾ ਜਨਮ ਹੋਇਆ ਔਰ ਇਸ ਚੀਜ਼ ਨੂੰ ਮਨਾਇਆ ਜਾਂਦਾ। ਰਾਤ ਨੂੰ 12 ਵਜੇ ਹਰ ਇੱਕ ਮੰਦਰਾਂ ਦੇ ਵਿੱਚ ਕ੍ਰਿਸ਼ਨ ਜੀ ਦਾ ਜਨਮ ਹੋਊਗਾ, ਜਨਮ ਉਤਸਵ ਮਨਾਇਆ ਜਾਊਗਾ। ਤਿਆਰੀਆਂ ਬੜੇ ਜੋਰਾਂ ਸ਼ੋਰਾਂ ਤੇ। ਇਹ ਸਿਰਫ ਸਾਹਨੇਵਾਲ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਕ੍ਰਿਸ਼ਨ ਜਨਮ ਉਤਸਵ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੀ ਜਗ੍ਹਾ ਤੇ ਇਹ ਕ੍ਰਿਸ਼ਨ ਜਨਮ ਉਤਸਵ ਮਨਾਇਆ ਜਾਂਦਾ। ਸਨਾਤਨ ਧਰਮ ਦਾ ਇਹ ਬਹੁਤ ਵੱਡਾ ਪਰਵ ਆ ਕ੍ਰਿਸ਼ਨ ਜਨਮ ਅਸ਼ਟਮੀ।
ਅੱਜ ਮੰਦਰ ਦੇ ਕੀ ਜਿਹੜਾ ਪੂਜਾ ਕੀਤੀ ਜਾਂਦੀ ਹੈ, ਅੱਜ ਇਹ ਆਰਾਧਨਾ ਕੀਤੀ ਜਾਂਦੀ ਹੈ, ਗੁਣਗਾਨ ਕੀਤਾ ਜਾ ਰਿਹਾ ਜਨਮ ਅਸ਼ਟਮੀ ਦਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦਾ।
ਇਹ ਜਨਮ ਅਸ਼ਟਮੀ ਜਿਹੜੀ ਮਨਾਈ ਹੈ, ਰੋਹਿਣੀ ਨਕਸ਼ਤਰ ਤੇ ਮਨਾਈ ਜਾਂਦੀ ਹੈ। ਇਹ ਜਨਮ ਅਸ਼ਟਮੀ ਸਵੇਰ ਤੋਂ ਹੀ ਜਿਨ੍ਹਾਂ ਨੇ ਵਰਤ ਰੱਖਿਆ, ਜਿਨ੍ਹਾਂ ਨੂੰ ਪੁੱਤਰ ਦੀ ਇੱਛਾ, ਔਲਾਦ ਦੀ ਇੱਛਾ, ਉਹ ਨਿਰਾਹਾਰ ਵਰਤ ਰੱਖਦੇ ਨੇ। ਰਾਤ ਨੂੰ 12 ਵਜੇ ਪ੍ਰਭੂ ਦੇ ਦਰਸ਼ਨ ਕਰਕੇ ਪ੍ਰਭੂ ਦਾ ਇਸ਼ਨਾਨ ਹੋਊਗਾ ਰਾਤ ਨੂੰ ਜਦ ਜਨਮ ਹੋਣਾ, ਉਸ ਤੋਂ ਬਾਅਦ ਆਰਤੀ, ਉਹ ਪ੍ਰਸ਼ਾਦ ਵੰਡੂ। ਬਹੁਤ ਸ਼ਰਧਾ ਨਾਲ ਮਨਾਉਂਦੇ, ਬਹੁਤ ਸ਼ਰਧਾ ਲੋਕਾਂ ਦੀ।
ਕਾਫੀ ਸੰਗਤਾਂ ਨਤਮਸਤਕ ਹੋ ਰਹੀਆਂ ਇੱਥੇ ਸਾਹਨੇਵਾਲ ਵਾਸੀਆਂ, ਕੀ ਮੈਸੇਜ ਇਹਨਾਂ
ਦੇਖੋ ਜੀ, ਇਹ ਸਾਡੇ ਨਗਰ ਕੌਂਸਲ ਦੇ ਡਿਪਟੀ ਮੇਅਰ ਨੇ, ਇਹਨਾਂ ਦੇ ਆਸ਼ੀਰਵਾਦ ਨਾਲ ਤੇ ਹੋਰ ਨਗਰ ਕੌਂਸਲਰਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਸ਼ਨੀ ਧਾਮ ਦੇ ਮੰਦਿਰ ਦੇ ਵਿੱਚ ਹਰ ਇੱਕ ਤਿਉਹਾਰ ਮਨਾਇਆ ਜਾਂਦਾ ਔਰ ਇਹ ਸਾਨੂੰ ਵੱਧ ਤੋਂ ਅੱਗੇ ਸਹਿਯੋਗ ਦਿੰਦੇ ਨੇ। ਕਦੇ ਵੀ ਸਾਨੂੰ ਇਹਨਾਂ ਨੇ ਨਾ ਨਹੀਂ ਕੀਤੀ। ਜਦੋਂ ਵੀ ਅਸੀਂ ਜਾਂਦੇ ਹਾਂ ਇਹਨਾਂ ਦੇ ਕੋਲ, ਇਹ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੰਦੇ ਰਹੋ, ਪੁੱਛਦੇ ਵੀ ਨੇ, ਪੰਡਿਤ ਜੀ ਹੋਰ ਦੱਸੋ ਕੀ ਚਾਹੀਦਾ।
ਕੋਈ ਖਾਸ ਮੈਸੇਜ ਸੰਗਤਾਂ ਲਈ?
ਹਾਂਜੀ, ਸੰਗਤਾਂ ਹੁੰਮ ਹੁਮਾ ਕੇ ਆਉਣਗੇ, ਰਾਤ ਨੂੰ 12 ਵਜੇ ਤੱਕ ਆਈ ਜਾਣੇ, ਬੈਠੀ ਜਾਣੀ ਆ, ਬੀਬੀਆਂ ਨੇ ਕੀਰਤਨ ਕਰੀ ਜਾਣਾ, ਪ੍ਰਵਚਨ ਹੋਣਗੇ, ਕੀਰਤਨ ਹੋਣਾ, ਸਾਰਾ ਹੋਊਗਾ।